ਪਲਾਸਮ ਸਪੋਰੇ ਹੀ ਪਿੰਡ ਆ ਜਿੱਥੇ ਦੁਰਘਟਨਾ ਹੋਈ ਹੈ ਮਾੜੀ ਕਿਸਮਤ ਨਾਲ ਇਹ ਕਿਵੇਂ ਹੋਈ ਦੁਰਘਟਨਾ ਇਹ ਦੁਰਘਟਨਾ ਦੇਖੋ ਇੱਕ ਧਮਾਕਾ ਹੋਇਆ ਅਸੀਂ ਤਾਂ ਨਗਰ ਨਵਾਸੀ ਆ ਅਸੀਂ ਥੋੜੀ ਦੇਰ ਬਾਅਦ ਪਹੁੰਚੇ ਆਉਣ ਤੇ ਪਤਾ ਲੱਗਿਆ ਵੀ ਜਿਹੜੇ ਹਰ ਵਾਰ ਐਤਵਾਰ ਇੱਥੋਂ ਬਾਈਕਰ ਲੰਘਦੇ ਆ ਜਿਹੜੇ ਬਹੁਤ ਤੇਜ਼ੀ ਨਾਲ ਚੱਲਦੇ ਨੇ ਮੇਰਾ ਖਿਆਲ ਆ 150 ਆ ਬਾਬੂ ਉਹਨਾਂ ਦੀ ਸਪੀਡ ਹੁੰਦੀ ਆ ਉਹਨਾਂ ਦੇ ਨਾਲ ਕੋਈ ਐਕਟਿਵਾ ਤੇ ਜਾ ਰਹੇ ਸ਼ਾਇਦ ਮਾਂ ਪੁੱਤ ਸੀਗੇ ਉਹ ਟਕਰਾਏ ਆ ਇਹਨਾਂ ਨਾਲ ਜੀਤੂ ਮਾਨ ਤਾਂ ਚੱਲ ਵਸੀ ਆ ਤੇ ਬੱਚੇ ਦੇ ਸੀਰੀਅਸ ਹਟਾ ਨੇ ਤੇ ਜਿਹੜਾ ਬਾਈਕਰ ਹੈ ਉਹ ਵੀ بچਿਆ ਨਹੀਂ ਸੋ ਸਾਡੀ ਇਹ ਧਿਆਨ ਦਿਵਾਉਣ ਵਾਲਾ ਸਾਡੀ ਗੱਲ ਹੈਗੀ ਆ ਕਿ ਕੀ ਇਹ ਪੁਲਿਸ ਪ੍ਰਸ਼ਾਸਨ ਨੂੰ ਇੰਨੀ ਸਪੀਡ ਨਾਲ ਇੰਨੇ ਸਾਲਾਂ ਤੋਂ ਜਾਂਦੇ ਦਿਖੇ ਨਹੀਂ ਉਲਟਾ ਸਾਨੂੰ ਕੋਈ ਇੱਥੇ ਰੋਕਿਆ ਸ਼ਾਇਦ ਪੁਲਿਸ ਮੁਲਾਜ਼ਮ ਲੱਗਦਾ ਸੀ ਉਹ ਕਹਿੰਦਾ ਜੀ ਇਹਨਾਂ ਕੋਲ ਮਨਜ਼ੂਰੀ ਹੁੰਦੀ ਹੈ ਤੇ ਜਦੋਂ ਅਸੀਂ ਗੱਲ ਕੀਤੀ ਕਿ ਉਹਨਾਂ ਦੀ ਮਨਜ਼ੂਰੀ ਸਾਨੂੰ ਦਿਖਾਓ ਤਾਂ ਉਹ ਦਿਖਾਉਣ ਦੇ ਯੋਗ ਨਹੀਂ ਸੀ ਇਸਕੇ ਫੋਨ ਤੇ ਮੰਗਾਲੋ ਚਾਹੀਏ ਜਨ ਵਿਕਵਰੀ ਦਿਖਾ ਦਿਓ ਪਰ ਉਹ ਨਹੀਂ ਦਿਖਾ ਸਕੇ ਤੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਅਸੀਂ ਕਿ ਜਿਹੜੇ ਬਾਈਕਰ ਮੌਤ ਦਾ ਸਮਾਨ ਲੈ ਕੇ ਬਾਹਰ ਐ ਤੁਹਾਨੂੰ ਸੜਕਾਂ ਦੇਖੋ ਮਦੇ ਨੇ ਇਹਨਾਂ ਨੂੰ ਰੋਕਿਆ ਜਾਵੇ ਦੇਖੋ ਹੁਣ ਦੋ ਜਾਨਾਂ ਗਈਆਂ ਨੇ ਹੋਰ ਵੀ ਜਾ ਸਕਦੀਆਂ ਸੀ ਕੁਝ ਵੀ ਹੋ ਸਕਦਾ ਸੀ ਅੱਜ ਵਜੇ ਦੀ ਘਟਨਾ ਜੀ ਅ ਲਗਭਗ ਕੀ ਟਾਈਮ ਹੋ ਗਿਆ 40 ਮਿੰਟ ਪਹਿਲਾਂ ਅ 40 40 45 ਮਿੰਟ ਪਹਿਲਾਂ ਦੀ ਗੱਲ ਹੋ ਗਈ ਇਹਨਾਂ ਦੀ ਮੌਤ ਹੋਈ ਆ ਆਪਣੇ ਬਾਈਕ ਸਵਾਰ ਦੀ ਤੇ ਉਹ ਕਿੱਥੇ ਦੇ ਰਹਿਣੇ ਵਾਲੇ ਕਿਸ ਪਤਾ ਉਹ ਨਾਲ ਦੇ ਪਿੰਡ ਹੇਡੋਂ ਤੋਂ ਦੱਸੇ ਜਾਂਦੇ ਆ ਦੇਖੋ ਐਗਜੈਕਟਲੀ ਆਈ ਕੈਨਟ ਟੈਲ ਕਿਉਂਕਿ ਮੈਂ ਕੋਈ ਪ੍ਰੂਫ ਨਹੀਂ ਦੇਖਿਆ ਜੋ ਸੁਣਿਆ ਉਹ ਦੱਸਦਾ ਤੁਹਾਨੂੰ ਤੇ ਅਸੀਂ ਥੋੜੀ देर ਬਾਅਦ ਪਹੁੰਚੇ ਸੀ ਤੇ ਉਹ ਹੇਡੋਂ ਤੋਂ ਦੱਸੇ ਜਾਂਦੇ ਆ ਮਾਂ ਪੁੱਤ ਸੀਗੇ ਮਾਂ ਮੌਕੇ ਤੇ ਮਰ ਗਈ ਆ ਬਾਈਕਰ ਵੀ ਮੌਕੇ ਤੇ ਮਰ ਗਿਆ ਬੱਚਾ ਜਿਹੜਾ ਉਹ ਸੀਰੀਅਸ ਹੈਗਾ ਉਹਦੇ ਸੱਟਾਂ ਲੱਗੀਆਂ ਇਹ ਸਾਡੀ ਕੋਠੀ ਦੇ ਬਿਲਕੁਲ ਸਾਹਮਣੇ ਹੋਇਆ ਜੀ ਇਹ ਬਾਈਕ ਸਵਾਰਾਂ ਦੀ ਗਲਤੀ ਨਾਲ ਹੋਇਆ ਜੀ ਬਾਈਕ ਸਵਾਰ ਜਾਨੀ ਕਿ ਹਰ ਸੰਡੇ ਕਹਿੰਦੇ ਨੇ ਵੀ ਰੋਜ਼ ਹਰ ਸੰਡੇ ਨਿਕਲਦੇ ਨੇ ਇਹ ਇਹ 8 ਤੋਂ 10 15 ਬੰਦੇ ਹੁੰਦੇ ਨੇ ਹਰ ਸੰਡੇ ਨਿਕਲਦੇ ਨੇ ਇਹ ਤੇ ਇਥੇ ਸਾਡੇ ਘਟਾ ਉਥੋਂ ਲੋਕਲ ਸਾਡੇ ਹੇਡੋ ਪਿੰਡ ਤੋਂ ਹੀ ਸੀਗੇ ਮਾਂ ਪੁੱਤ ਉਹ ਜਾ ਰਹੇ ਸੀਗੇ ਰੋਡ ਕੱਟ ਤੋਂ ਰੂਰਪਾਰ ਕਰ ਰਹੇ ਸੀਗੇ ਉਹਨਾਂ ਦੇ ਵਿੱਚ ਇਹ ਵੱਜੇ ਨੇ ਬਹੁਤ ਜ਼ੋਰ ਨਾਲ ਤੇ ਬਾਈਕ ਨੂੰ ਵੀ ਅੱਗ ਲੱਗ ਗਈ ਇਹਨਾਂ ਦੇ ਮੌਕੇ ਤੇ ਤੇ ਮੌਕੇ ਦੇ ਮੁੰਡੇ ਦੀ ਵੀ ਡੈਥ ਹੋ ਗਈ ਉਹਨਾਂ ਦੇ ਮਾਤਾ ਜੀ ਦੀ ਵੀ ਡੈਥ ਹੋ ਗਈ ਤੇ ਬਾਈਕਰਾਬ ਵੀ ਡੈਥ ਹੋ ਗਈ। ਐਕਟਰ ਸਮਾਨ ਕਿੱਥੇ ਦੇ ਸੀਗੇ? ਇਹ ਨਾਲ ਹੀ ਲੋਕਲ ਪਿੰਡ ਆ ਸਾਡੇ ਨਾਲ ਹੀ ਬਿਲਕੁਲ ਉੱਥੇ ਦੇ ਸੀ। ਹਾਂਜੀ। ਤੇ ਬਾਈਕਰ ਦੀ ਬਾਈਕਰ ਦਾ ਹਜੇ ਕੁਝ ਨਹੀਂ ਕਰ ਰਹੇ ਨੇ ਪਤਾ ਕਰ ਰਹੇ ਨੇ ਪਤਾ ਨਹੀਂ ਕਿਹੜੇ ਪਿੰਡ ਤੋਂ ਕਿੱਥੋਂ ਨੇ। ਇਹਦੇ ਨਾਲ ਦੇ ਸੀਗੇ ਜਿਹੜੇ ਉਹ ਮੁੰਡੇ ਭੱਜ ਗਏ। ਉਹ ਖੜੇ ਨਹੀਂ ਗਏ। ਤੇ ਬਾਈਕਰ ਦੀ ਕਿੰਨੀ ਕੀ ਸਪੀਡ ਹੋਊਗੀ? ਬਾਈਕਰ ਤਾਂ 150 ਹੋਊਗਾ ਜੀ। ਯੂਰ ਆਊਟ। ਕੋਈ ਇਹਨਾਂ ਨੂੰ ਪਰਮਿਸ਼ਨਸ ਵਗੈਰਾ ਵੀ ਇਹ ਕਹਿ ਰਹੇ ਨੇ ਪ੍ਰਸ਼ਾਸਨ ਹੀ ਕਹਿ ਰਿਹਾ ਵੀ ਪਰਮਿਸ਼ਨ ਇਹਨਾਂ ਕੋਲ ਹੁੰਦੀ ਆ ਉਹ ਤਾਂ ਵੀਰ ਜੀ ਕਹਿ ਕੇ ਹਟੇ ਨੇ ਵੀ ਸਾਨੂੰ ਦਿਖਾਓ ਜੇ ਹੁੰਦੀ ਆ ਤਾਂ ਸਾਨੂੰ ਦਿਖਾਈ ਜਾਵੇ ਇਹਨਾਂ ਨੂੰ ਕੋਈ ਗੁਣੀ ਪਰਮਿਸ਼ਨ ਹੁੰਦੀ ਆ ਇਹ ਹਾਈਵੇ ਤਾਂ ਇਹ ਸੋ ਰੋਡ ਤਾਂ ਲੱਗ ਹੁੰਦੇ ਨੇ ਬਾਈਕਰਾਂ ਵਾਲੇ ਤਾਂ ਇਸ ਰੋਡ ਤੇ ਹਾਈਵੇ ਤੇ ਤਾਂ ਮੇਰੇ ਹਿਸਾਬ ਨਾਲ ਬਾਈਕਰ ਨੂੰ ਚੱਲਣੀ ਨਹੀਂ ਚਾਹੀਦੀ ਜੀ ਇਸ ਬਾਈਕਰ ਦੇ ਨਾਲ ਕੋਈ ਹੋਰ ਵੀ ਆ ਸੀਗੇ ਜੀ ਨਾਲ ਦੇ ਉਹ ਆਲਰੇਡੀ ਭੱਜ ਗਏ ਜੀ ਉਹ ਰੁਕੇ ਨਹੀਂ ਉਹ ਤਾਂ ਰੁੱਕ ਕੇ ਦੇਖਿਆ ਵੀ ਨਹੀਂ ਉਹਨਾਂ ਨੇ ਤਾਂ ਵੀ ਸਾਡੇ ਨਾਲ ਦਾ ਬੰਦਾ ਹੈ ਜਾਂ ਨਹੀਂ ਹੈ ਜਾਂ ਮਰ ਗਿਆ ਜਾਂ ਕੀ ਗੱਲ ਹੈ ਜਿਹੜੇ ਆਪਣੇ ਲੇਡੀਜ਼ ਦੀ ਮੌਤ ਹੋਈ ਆ ਹਾਂਜੀ ਉਹਨਾਂ ਦੇ ਨਾਲ ਕੋਈ ਹੋਰ ਵੀ ਸੀਗਾ ਹਾਂ ਉਹਨਾਂ ਦੇ ਨਾਲ ਉਹਨਾਂ ਦਾ ਬੇਟਾ ਸੀਗਾ ਦਸਰੇ ਨੇ ਉਹਦੀ ਤਾਂ ਬੇਟਾ ਤਾਂ ਲੈ ਗਏ ਨੇ ਸੀਰੀਅਸ ਸੀਗਾ ਤੇ ਮਾਤਾ ਜੀ ਦੀ ਡੈਥ ਹੋ ਗਈ ਤੇ ਆਪਣੇ ਬੇਟੇ ਦੀ ਕਿੰਨੀ ਉਮਰ ਸੀਗੀ ਇਹਦਾ ਸੀਰੀਅਸ ਆ ਉਹਨਾਂ ਦੀ ਕਿੰਨੀ ਕੇਸ ਦੇ ਸੀ ਵੀਰ ਜੀ ਉਹ 40 ਤੋਂ 45 ਫੁੱਟ ਦੀ ਸਾਲ ਦੇ ਜੀ। ਤੇ ਮਾਤਾ ਜੀ ਦੀ ਕਿੰਨੀ ਕੀ ਉਮਰ ਹੈ? ਮਾਤਾ ਜੀ ਸੀਗੇ 50+ ਨੇ ਜੀ। 60 ਕੇ ਸਾਲ ਦੇ ਹੈਗੇ ਨੇ। ਹਾਂਜੀ। ਹਾਂਜੀ, ਥੈਂਕ ਯੂ। ਸਰ, ਸਪੋਰਟਸ ਬਾਈਕ ਤੇ ਲੜਕਾ ਜਾ ਰਿਹਾ ਸੀਗਾ। ਹੈਡੋ ਵਾਲੇ ਪਾਸੇ ਤੋਂ ਮਤਲਬ ਲੁਧਿਆਣਾ ਤੋਂ ਚੰਡੀਗੜ੍ਹ ਜਾ ਰਹੇ ਸੀਗੇ। ਤੇ ਰਸਤੇ 'ਚ ਉਹਦਾ ਐਕਸੀਡੈਂਟ ਹੋਇਆ। ਇੱਕ ਸਕੂਟਰੀ ਔਰ ਬਾਈਕਰ ਦਾ ਲੈਕਚਰੈਂਟ ਹੋਇਆ। ਉਹਦੇ ਵਿੱਚ ਇੱਕ ਦੋ ਜਣਿਆਂ ਦੀ ਡੈਥ ਹੋ ਗਈ ਹੈ। ਜੋ ਸਪੋਰਟਸ ਬਾਈਕ ਚਲਾ ਰਿਹਾ ਸੀਗਾ ਉਸ ਦੀ ਡੈਥ ਹੋਈ ਹੈ। ਜੋ ਲੇਡੀ ਪਿੱਛੇ ਬੈਠੀ ਹੋਈ ਸੀ ਉਹ ਦੀ ਡੈਥ ਹੋਈ ਹੈ। ਨਾ ਉਹਨਾਂ ਦਾ ਇੱਕ ਲੜਕਾ ਸੀਗਾ ਉਹ ਇੰਜਰਡ ਹੈ ਉਹਦੇ ਫੈਕਚਰ ਹੈ ਸਰ ਕਿੰਨੀ ਦੀ ਉਮਰ ਹੈਗੀ ਹੈ ਵੀ ਬਾਈਕਰ ਵੀ ਕਿੰਨੀ ਉਮਰ ਸੀ ਤਾਂ ਲੇਡੀ ਜੋ ਬਾਈਕਰ ਹੈ ਉਹ ਲਗਭਗ 40 ইয়ার্স ਦਾ ਲੱਗ ਰਿਹਾ ਤੇ ਜੋ ਲੇਡੀ ਜੀ ਦੀ ਡੈਥ ਹੋਈ ਹੈ 50 প্লাਸ ਤੇ ਸਰ ਜਿਹੜਾ ਇੰਜਰਡ ਹੈ ਉਹਦੇ ਇੰਜਰੀ ਕਿੰਨੀ ਹੈ ਫੈਕਚਰ ਹੈ ਸਰ ਉਹਦੇ ਫਿੰਗਰ ਦੇ ਵਿੱਚ ਬਾਕੀ ਠੀਕ ਹੈ ਉਹਦੀ ਏਜ 38 ਦੇ ਲਗਭਗ ਹੋਗਾ ਇਹਨਾਂ ਦਾ ਪਿੰਡ ਕਿਹੜਾ ਹੈ ਹੈਡੂ ਦੇ ਕੋਲ ਹੀ ਰਹਿੰਦੇ ਹੂ ਜਿਨ੍ਹਾਂ ਦੀ ਟੈਕ ਸੀ ਇਹ ਲੋਡੀ ਦੀ ਉਹ ਉਹਨਾਂ ਦੇ ਮਦਰ ਸੀਗੇ ਅੱਜ ਕੀ ਨਾ ਮੇਰਾ ਨੋ ਇਸੇ ਤਰਸੇਮ ਨਾਲ ਆ ਜੀ ਸਾਡੀ ਐਸਐਸ ਟੀਮ ਸਮਰਾਲਾ ਜੀ ਤੇ ਅੱਜ ਇੱਕ ਐਕਸੀਡੈਂਟ ਹੋਇਆ ਆਪਣੇ ਕਾਲਾ ਵਿੱਚ ਕੀ ਹੈ ਜੀ ਇਹ ਡਿਟੇਲ ਉਹ ਦੱਸ ਲਾ ਜੀ ਆਪਸ ਵਿੱਚ ਦੋ ਵਿਕਲ ਟਕਰਾ ਗਏ ਜੀ ਤੇ ਇੱਕ ਲੇਡੀ ਤੇ ਇੱਕ ਬੰਦੇ ਦੀ ਡੈਥ ਹੋ ਗਈ ਹਾਂ ਆਪਣੇ ਇਹ ਬਾਈਕਰ ਸੀਗੇ ਜੀ ਜਿਨ੍ਹਾਂ ਨਾਲ ਟੱਕਰ ਹੋਈ ਆ ਇੱਕ ਰੈਸਰ ਮੋਟਰਸਾਈਕਲ ਸੀ ਗਈ ਹਾਂਜੀ ਇਹ ਕਿੱਧਰੋਂ ਆ ਰਹੀ ਸੀ ਕਿੱਧਰ ਨੂੰ ਜਾਣਾ ਸੀ ਜੀ ਇਹਨਾਂ ਨੂੰ ਚੰਡੀਗੜ੍ਹੋਂ ਬੱਲੂ ਜਾ ਰਹੇ ਸੀ ਲੁਧਿਆਣੇ ਤੋਂ ਆ ਰਹੇ ਸੀ ਤੇ ਜਿਹੜੀ ਦੂਸਰੀ ਐਕਟਵਾ ਸੀ ਉਹ ਕਿੱਥੋਂ ਆ ਰਹੀ ਸੀ ਜੀ ਉਹ ਕਪੜਾਏ ਕ੍ਰੋਸ ਕਰ ਰਹੀ ਸੀਗੀ ਕਟ ਇਹ ਆਪਣੇ ਕੋਈ ਜ਼ਖਮੀ ਵੀ ਹੋਏ ਹਾਂਜੀ ਇੱਕ ਜ਼ਖਮੀ ਹੋਇਆ ਜੀ ਉਹਦੇ ਪਿੱਛੇ ਜਿਹੜੀ ਲੇਡੀ ਬੈਠੀ ਸੀ ਉਹਦੀ ਡੈਥ ਹੋ ਗਈ ਕਿੰਨੀ ਕਿੰਮਰੇ ਉਮਰ ਦੀ ਲੇਡੀ ਜੀ ਲੇਡੀ ਦੀ ਉਮਰ 45 ਸਾਲ ਦਾ ਦੱਸ ਜੀ ਕਿੰਨੇ ਵਜੇ ਦਾ ਹਾਦਸਾ ਜੀ 8 ਵਜੇ ਦਾ 8 ਸਵੇਰ ਦਾ ਜੀ